ਕਿ ਮੈਂ ਮੈਨੂੰ ਪਤਾ ਸੀ ਤੈਂ ਸ਼ਰਾਰਤ ਕਰਨੀ, ਉੱਠ ਕੇ ਆਇਆ ਤੂੰ ਕੁਰਸੀ ਤੋਂ। ਜਦੋਂ ਕੋਈ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ, ਅੱਛਾ ਲੱਗਦਾ ਕਰਨਾ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਕਿ ਜਿਹੜੀ ਅਗਲੀ ਜਨਰੇਸ਼ਨ ਹੈ, ਉਹ ਜਿਹੜੇ ਵੈਸਟ ਦੇ ਲੋਕ ਆ, ਥੋੜ੍ਹੇ ਜਿਹੇ ਆਲਸੀ ਹੋ ਗਏ, ਉਹ ਫਨ ਲਵਰ ਹੋ ਗਏ, ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੀ ਅਪਾਰਟਮੈਂਟ 'ਚ ਰਹਿਣ ਲੱਗ ਗਏ। ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ 'ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ। ਕਿਸੇ ਦੀ ਬੁਰਾਈ ਨਹੀਂ ਕਰਨੀ, ਮੈਂ ਤਾਂ ਇਹੀ ਸਿੱਖਿਆ। ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀਏ, ਭੇਡਾਂ ਨੇ, ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਨੂੰ ਪਿਆਰ ਕਰਦਾ।
ਕਿਉਂਕਿ ਤੁਸੀਂ ਥੋੜ੍ਹਾ ਜਿਹਾ ਸਾਈਡ ਰਹਿੰਦੇ ਹੋ ਅੱਜ ਕੱਲ੍ਹ ਕੈਮਰਾਸ ਤੋਂ, ਹੈ ਨਾ, ਜਾਂ ਤੁਸੀਂ ਅ, ਨਾ ਹੋ ਕੇ ਵੀ ਦਿਖਦੇ
ਨਹੀਂ ਨਹੀਂ, ਮੈਂ ਤੁਸੀਂ ਮੈਨੂੰ ਬੁਲਾਓ। ਪਤਾ ਕੀ ਹੁੰਦਾ,
ਹਾਂ।
ਜਦੋਂ ਕੋਈ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ, ਅੱਛਾ ਲੱਗਦਾ ਕਰਨਾ। ਆ ਮੈਂ ਛਲਾਰੂ ਜਾਂ ਉਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ। ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੌਕੀਨ ਨਹੀਂ, ਪਹਿਲਾਂ ਤੋਂ ਹੀ ਨਹੀਂ ਸ਼ੌਕੀਨ ਮੈਂ। ਚੰਗੀਆਂ ਗੱਲਾਂ ਵਾਲੇ ਤਾਂ ਮੈਂ ਤਾਂ ਲੱਭਦਾ ਮੈਨੂੰ ਕੋਈ ਚੰਗੇ ਔਥਰ, ਚੰਗੇ ਕਿਤਾਬਾਂ ਲਿਖਣ ਵਾਲੇ ਨੂੰ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਕਿਤਾਬਾਂ ਦੀ ਲੋੜ ਪੈਣੀ ਹੈ ਤੁਹਾਨੂੰ। ਭਵਿੱਖ ਦੋ ਚੀਜ਼ਾਂ 'ਤੇ ਖੜ੍ਹਾ ਤੁਹਾਡਾ, ਯਾਦ ਰੱਖਿਓ। ਇੱਕ ਸੋਨੇ 'ਤੇ, ਜਿੰਦ ਜੇ ਕਿਸੇ ਕੋਲ ਮੁੰਦੀ ਜਾਂ ਚੈਨੀ ਆਪਦੀ ਸਾਂਭ ਕੇ ਰੱਖੋ, ਇਹ ਭਵਿੱਖ ਹੈ ਤੁਹਾਡਾ। ਇਹ ਕਰੰਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ। ਸੋਨਾ, ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ, ਬੇਬਿਆਂ ਸਾਡੀਆਂ ਸਾਂਭ ਕੇ ਸੰਦੂਕ 'ਚ ਸੋਨਾ ਰੱਖਦੀਆਂ ਸੀ, ਉਹ ਸਾਡੀ ਵਰਥ ਸੀ। ਐਸੇ ਤਰ੍ਹਾਂ ਇੱਕ ਕਿਤਾਬਾਂ, ਤਾਂ ਇਹ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ।
ਅੱਜ ਤੁਸੀਂ ਤੁਹਾਡੇ ਅਕੋਰਡਿੰਗ ਇਸ ਚੀਜ਼ ਦੀ ਜ਼ਿਆਦਾ ਕਮੀ ਹੈਗੀ ਜਿਹੜੀ ਯੰਗ ਜਨਰੇਸ਼ਨ, ਕਿਉਂਕਿ ਲੋਕ ਨਾ ਭੱਜ ਦੌੜ 'ਚ ਕਾਫੀ ਜ਼ਿਆਦਾ ਨੇ, ਕੁਆਲਿਟੀ ਚੀਜ਼ਾਂ ਤੇ ਕਾਫੀ ਘੱਟ ਫੋਕਸ ਰੱਖਦੇ ਆ।
ਸਰ ਤੁਸੀਂ ਸਮਝੇ ਨਹੀਂ, ਜਿਹੜਾ ਕਾਰਪੋਰੇਟ ਆ ਤੁਹਾਤੋਂ ਦਸ ਸਾਲ ਅੱਗੇ ਸੋਚਦਾ। ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ, ਉਹ ਜਿਹੜੇ ਵੈਸਟ ਦੇ ਲੋਕ ਆ, ਥੋੜ੍ਹੇ ਜਿਹੇ ਆਲਸੀ ਹੋ ਗਏ, ਉਹ ਫਨ ਲਵਰ ਹੋ ਗਏ, ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੀ ਅਪਾਰਟਮੈਂਟ 'ਚ ਰਹਿਣ ਲੱਗ ਗਏ। ਉਹਨਾਂ ਨੂੰ ਸਿਰਫ ਚਾਰ ਦਿਨ ਕੰਮ ਤੱਕ ਮਤਲਬ ਹੈ। ਫਿਰ ਸਾਡੇ ਲਈ ਵਰਕਰ ਕਿੱਥੋਂ ਰਹਿਣਗੇ? ਫਿਰ ਉਹਨਾਂ ਨੇ ਨਵਾਂ ਥਾਟ ਸੋਚਿਆ, ਦੇ ਸਟਾਰਟਡ ਦਿਸ ਸਮਾਜਿਕ ਮੀਡੀਆ। ਉਹ ਕਹਿੰਦੇ ਇਹਨਾਂ ਨੂੰ ਹੈਬਿਟ ਤਾਂ ਪਾਓ। ਅੱਜ ਚਾਰ ਸਾਲ ਦਾ ਨਿਆਣਾ ਜਾਂ ਤਿੰਨ ਸਾਲ ਦਾ ਨਿਆਣਾ ਰੋਟੀ ਤਾਂ ਖਾਂਦਾ, ਪਹਿਲਾਂ ਹੱਥ 'ਚ ਫੋਨ ਫੜਾਓ। ਅਡਿਕਟ ਕਰਤਾ ਨਾ ਕੀਬੋਰਡ ਲਈ, ਬਸ ਇਹ ਫਿਰ ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਆ। ਕਿਉਂ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਗੋ ਕਿਉਂ ਮਿਲਦੇ ਆ? ਕਿਉਂਕਿ ਜਿਹੜੇ ਸਾਡੀ ਬਾਡੀ ਦੇ ਚੱਕਰ ਹੈ, ਜੋ ਪੁਰਾਤਨ ਸਾਡੀ ਸੱਭਿਅਤਾ ਮੁਤਾਬਕ, ਉਹ ਰੈੱਡ ਕਲਰ, ਉਹ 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 ਫਾਇਰ ਦਾ ਸਾਈਨ ਹੈ। ਤੁਸੀਂ ਇਹ ਬਹੁਤ ਦੂਰ ਅੰਦੇਸ਼ੀ ਦੀਆਂ ਗੱਲਾਂ, ਇਕੱਲੇ ਆਇਓ, ਫਿਰ ਆਪਾਂ ਮਾਰਾਂਗੇ ਗੱਪਾਂ ਬੈਠ ਕੇ।
ਜੀ।
ਉਦੋਂ ਹਾਂ ਜੀ ਦੇਖੋ, ਪੂਰੀ ਦੁਨੀਆ ਜਕੜ ਲਈ, ਸਿਆਸਤ ਭਾਰੂ ਹੈ ਹਰ ਚੀਜ਼ 'ਤੇ, ਇਹ 'ਚ ਕੋਈ ਸ਼ੱਕ ਨਹੀਂ। ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ 'ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ। ਹਾਂ, ਹਵਾਏ ਵੇਲੇ ਤਾਂ ਅਸੀਂ ਬਹੁਤ ਲਟਾ ਪੀਂਘ ਹੋਏ, ਸਾਡੇ ਤਾਂ ਬੜੇ ਪਰਚੇ ਪੁਰਚੇ ਹੋਏ ਆ। ਕਈ ਵਾਰੀ ਕਈ ਬੰਦੇ ਪੁੱਛਦੇ, ਦੇਖੋ ਹਰ ਹਰ ਬੰਦਾ ਆਪਣੇ ਤਰੀਕੇ ਨਾਲ ਕੰਮ, ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਿਲਾਫ ਬੋਲਦਾ। ਤੋ ਜਦੋਂ ਅਸੀਂ ਕੈਰੀਅਰ ਸ਼ੁਰੂ ਹੋਇਆ, ਸਾਡੇ 'ਚ ਇਸ ਤਰ੍ਹਾਂ ਦਾ, ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ 'ਚੋਂ, ਸਾਡੇ ਬਹੁਤ ਸੱਜਣ ਸੰਘਰਸ਼ੀ ਸੀ, ਪਰ ਉਹ ਉਹ ਉਹਦੇ ਉਹਦੇ ਨਾਲ ਲੜਨਾ ਬਹੁਤ ਔਖਾ ਸੀ। ਅੱਜ ਵੀ ਉਹੀ ਹਾਲ ਹੈ। ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਂਦੇ ਹੋ, ਉਹ ਡੱਕ ਦਿੰਦਾ। ਪਰ ਇਹ ਦੇਖੋ, ਇਹ ਇਨਸਾਨੀ ਜ਼ਿੰਦਗੀ ਹੈ, ਇਹਦੇ ਨਾਲ ਤਾਂ ਲੜਨਾ ਤਾਂ ਪੈਂਦੀ ਹੈ, ਆਵਾਜ਼ ਤਾਂ ਤੁਹਾਨੂੰ ਚੱਕਣੀ ਪੈਂਦੀ ਹੈ, ਚੱਕਦੇ ਰਹੋ ਕਿੱਥੇ ਤੱਕ ਜਾਂਦੀ ਹੈ। ਔਰ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਗਰੀਲਾ ਯੁੱਧ ਉਹ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਲੜਿਆ ਜਾਂਦਾ ਸੀ। ਅੱਜ ਵਿਚਾਰ ਦਾ ਯੁੱਗ ਆ ਗਿਆ, ਜਿਹੜਾ ਗੁਰੂ ਸਾਹਿਬ ਨੇ ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ। ਹੁਣ ਦੇਖੋ ਅੱਗੇ ਅੱਗੇ ਦੁਨੀਆ ਕਿਵੇਂ ਬਦਲਦੀ ਹੈ। ਨਹੀਂ, ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ, ਮੈਂ ਮੈਨੂੰ ਪਤਾ ਸੀ ਤੈਂ ਸ਼ਰਾਰਤ ਕਰਨੀ, ਉੱਠ ਕੇ ਆਇਆ ਤੂੰ ਕੁਰਸੀ ਤੋਂ। ਨਹੀਂ, ਮੈਨੂੰ ਦਿਖਦਾ ਨਿਗਾਹ ਨਹੀਂ ਘਟੀ ਮੇਰੀ, ਸੈੱਟ ਹੈ। ਪ੍ਰੋਬਲਮ ਹੈ ਮੇਰੀਆਂ ਦੋ ਆ। ਮੈਂ ਸਾਰੇ ਅੰਦੋਲਨ 'ਚ ਤੁਸੀਂ ਦੇਖਿਆ ਹੋਣਾ, ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ, ਮੈਂ ਰਿਸਪੈਕਟਫੁਲੀ ਕਰਦਾ। ਸਟੇਜ 'ਤੇ ਖੜ੍ਹ ਕੇ ਤੈਸ਼ 'ਚ ਆ ਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ, ਪਰ ਉਹਦੇ ਨਾਲ ਤੁਸੀਂ ਆਪਣਾ ਕਿਰਦਾਰ ਸੁੱਟ ਲੈਂਦੇ ਹੋ। ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ, ਮੈਂ ਤਾਂ ਇਹੀ ਸਿੱਖਿਆ। ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ, ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ, ਆਪਾਂ ਕਿਉਂ ਛੋਟੀ ਛੋਟੀਆਂ ਗੱਲਾਂ 'ਚ ਪਏ। ਦੇਖੋ ਮੈਨੂੰ ਵਿਚਾਰ, ਮੈਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦਾ, ਤੁਸੀਂ ਮੈਨੂੰ ਸੌ ਵਾਰੀ ਕਹੋ, ਸੌ ਗਾਲਾਂ ਕੱਢ ਲਓ, ਮੈਨੂੰ ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀਏ ਭੇਡਾਂ ਨੇ ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜ੍ਹੀ ਹੈ। ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਸ- ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ, ਉੱਥੇ ਹੀ ਟੇਕਿਆ, ਹੋਰ ਕਿਤੇ ਨਹੀਂ ਟੇਕਦੇ। ਤੋ ਇਹ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਆਪਾਂ ਕਿਸੇ ਦੀ ਗੱਲ ਹੀ ਨਾ ਕਰੋ ਯਾਰ, ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ। ਸਾਡਾ ਵਿਚਾਰ ਹੈ, ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਅਸੀਂ ਆਪਦੇ ਜਿਹੜੇ ਸਾਡੇ ਬਜ਼ੁਰਗ ਹੋਏ ਆ, ਸਾਡੇ ਸਪਿਰਚੁਅਲ, ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ। ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਾਣਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ। ਔਰ ਦੇਖੋ ਦੋ ਤਰ੍ਹਾਂ ਦੇ ਲੋਕ ਹੁੰਦੇ ਆ, ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹੜਾ ਜਿਹਦਾ ਮੁੱਦਾ ਬਣੇ। ਆਪਾਂ ਮੈਂ ਤਾਂ ਸ਼ੌਕੀਨ ਨਹੀਂ, ਮੈਨੂੰ ਲੱਗਦਾ ਸਾਈਡ 'ਤੇ ਉਹ ਆਪਣਾ ਕੰਮ ਕਰੋ, ਸਾਡਾ ਕੰਮ ਬਹੁਤ ਚੰਗਾ। ਔਰ ਪੰਜਾਬ ਜਾਂ ਪੰਜਾਬੀ ਜਾਂ ਐਡਾ ਐਡਾ ਛੋਟਾ ਵਿਚਾਰ ਥੋੜ੍ਹੀ ਆਪਣਾ ਵੀ ਕਿਸੇ ਦੇ ਆਖੇ ਛੋਟਾ ਹੋ ਜੂ।
ਔਰ ਜਿਹੜੇ ਲੋਕ ਮਤਲਬ ਚਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਭਖਦਾ ਚੀਕਾਂ ਮਾਰਦੇ ਆ, ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ, ਫਿਰ ਭੱਜਦੇ ਆ, ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉੱਧਰ ਨੂੰ ਨਾ, don't do that. ਆਪਾਂ ਆਪਣਾ ਕੰਮ ਕਰਨਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਯਾਰ। ਸਾਡਾ ਪੰਜਾਬ, ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ। ਬਸ ਠੀਕ ਹੈ, ਅਸੀਂ ਆਪਣਾ ਕੰਮ ਕਰਦੇ ਜਾਈ ਜਾਣਾ। ਕਿਉਂ ਮੈਂ ਮੈਨੂੰ ਪਤਾ ਸੀ ਤੈਂ ਸ਼ਰਾਰਤ ਕਰਨੀ, ਉੱਠ ਕੇ ਆਇਆ ਤੂੰ ਕੁਰਸੀ ਤੋਂ। ਜਦੋਂ ਕੋਈ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ ਅੱਛਾ ਲੱਗਦਾ ਕਰਨਾ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਕਿ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਜਿਹੜੇ ਵੈਸਟ ਦੇ ਲੋਕ ਆ ਥੋੜ੍ਹੇ ਜਿਹੇ ਆਲਸੀ ਹੋ ਗਏ, ਉਹ ਫਨ ਲਵਰ ਹੋ ਗਏ, ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੀ ਅਪਾਰਟਮੈਂਟ 'ਚ ਰਹਿਣ ਲੱਗ ਗਏ। ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ 'ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ। ਕਿਸੇ ਦੀ ਬੁਰਾਈ ਨਹੀਂ ਕਰਨੀ, ਮੈਂ ਤਾਂ ਇਹੀ ਸਿੱਖਿਆ। ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀਏ, ਭੇਡਾਂ ਨੇ ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਨੂੰ ਪਿਆਰ ਕਰਦਾ।
ਕਿਉਂਕਿ ਤੁਸੀਂ ਥੋੜ੍ਹਾ ਜਿਹਾ ਸਾਈਡ ਰਹਿੰਦੇ ਹੋ ਅੱਜ ਕੱਲ੍ਹ ਕੈਮਰਾਸ ਤੋਂ, ਹੈ ਨਾ, ਜਾਂ ਤੁਸੀਂ ਨਾ ਹੋ ਕੇ ਵੀ ਦਿਖਦੇ
ਨਹੀਂ ਨਹੀਂ ਮੈਂ ਤੁਸੀਂ ਮੈਨੂੰ ਬੁਲਾਓ। ਪਤਾ ਕੀ ਹੁੰਦਾ,
ਹਾਂ।
ਜਦੋਂ ਕੋਈ ਬੰਦਾ ਸਟੂਡੀਅਸ ਬੰਦਾ ਗੱਲ ਕਰਦਾ ਅੱਛਾ ਲੱਗਦਾ ਕਰਨਾ। ਆ ਮੈਂ ਛਲਾਰੂ ਜਾਂ ਉਲਾਰ ਕਿਸਮ ਦੀ ਗੱਲ ਦਾ ਨਾ ਕੋਈ ਸਵਾਲ ਦਾ ਨਾ ਕੋਈ ਜਵਾਬ ਹੁੰਦਾ, ਉਸ ਤਰ੍ਹਾਂ ਦੀਆਂ ਗੱਲਾਂ ਦਾ ਮੈਂ ਵੈਸੇ ਸ਼ੌਕੀਨ ਨਹੀਂ, ਪਹਿਲਾਂ ਤੋਂ ਹੀ ਨਹੀਂ ਸ਼ੌਕੀਨ ਮੈਂ। ਚੰਗੀਆਂ ਗੱਲਾਂ ਵਾਲੇ ਤਾਂ ਮੈਂ ਤਾਂ ਲੱਭਦਾ ਮੈਨੂੰ ਕੋਈ ਚੰਗੇ ਔਥਰ, ਚੰਗੇ ਕਿਤਾਬਾਂ ਲਿਖਣ ਵਾਲੇ ਨੂੰ। ਮੈਂ ਤਾਂ ਇਹਨਾਂ ਨੂੰ ਕਿਹਾ ਕਿ ਕੋਈ ਵੀ ਨੌਜਵਾਨ ਅੱਛਾ ਕੋਈ ਲੇਖਕ ਹੈ, ਕਿਤਾਬ ਲਿਖਦਾ, ਨਹੀਂ ਛਪਵਾਉਣ ਦੀ ਸਮਰੱਥਾ ਰੱਖਦਾ, ਤੂੰ ਮੇਰੇ ਕੋਲ ਲੈ ਕੇ ਆ। ਕਿਤਾਬਾਂ ਦੀ ਲੋੜ ਪੈਣੀ ਹੈ ਤੁਹਾਨੂੰ। ਭਵਿੱਖ ਦੋ ਚੀਜ਼ਾਂ 'ਤੇ ਖੜ੍ਹਾ ਤੁਹਾਡਾ, ਯਾਦ ਰੱਖਿਓ। ਇੱਕ ਸੋਨੇ 'ਤੇ, ਜਿੰਦ ਜੇ ਕਿਸੇ ਕੋਲ ਮੁੰਦੀ ਜਾਂ ਚੈਨੀ ਆਪਦੀ ਸਾਂਭ ਕੇ ਰੱਖੋ, ਇਹ ਭਵਿੱਖ ਹੈ ਤੁਹਾਡਾ। ਇਹ ਕਰੰਸੀ ਹੌਲੀ ਹੌਲੀ ਇਸ ਤਰ੍ਹਾਂ ਚੇਂਜ ਹੋਣੀ ਹੈ। ਸੋਨਾ, ਪੁਰਾਣੇ ਬਜ਼ੁਰਗ ਸਿਆਣੇ ਹੁੰਦੇ ਸੀ, ਬੇਬਿਆਂ ਸਾਡੀਆਂ ਸਾਂਭ ਕੇ ਸੰਦੂਕ 'ਚ ਸੋਨਾ ਰੱਖਦੀਆਂ ਸੀ, ਉਹ ਸਾਡੀ ਵਰਥ ਸੀ। ਐਸੇ ਤਰ੍ਹਾਂ ਇੱਕ ਕਿਤਾਬਾਂ, ਤੋ ਇਹ ਦੋ ਚੀਜ਼ਾਂ ਜੋੜਨ ਦੀ ਕੋਸ਼ਿਸ਼ ਕਰੋ ਹਮੇਸ਼ਾ।
ਅੱਜ ਤੁਸੀਂ ਤੁਹਾਡੇ ਅਕੋਰਡਿੰਗ ਇਸ ਚੀਜ਼ ਦੀ ਜ਼ਿਆਦਾ ਕਮੀ ਹੈਗੀ ਜਿਹੜੀ ਯੰਗ ਜਨਰੇਸ਼ਨ, ਕਿਉਂਕਿ ਲੋਕ ਨਾ ਭੱਜ ਦੌੜ 'ਚ ਕਾਫੀ ਜ਼ਿਆਦਾ ਨੇ, ਕੁਆਲਿਟੀ ਚੀਜ਼ਾਂ ਤੇ ਕਾਫੀ ਘੱਟ ਫੋਕਸ ਰੱਖਦੇ ਆ।
ਸਰ ਤੁਸੀਂ ਸਮਝੇ ਨਹੀਂ, ਜਿਹੜਾ ਕਾਰਪੋਰੇਟ ਆ ਤੁਹਾਡੇ ਤੋਂ ਦਸ ਸਾਲ ਅੱਗੇ ਸੋਚਦਾ। ਉਹਨਾਂ ਨੂੰ ਪਤਾ ਸੀ ਕਿ ਜਿਹੜੀ ਅਗਲੀ ਜਨਰੇਸ਼ਨ ਹੈ ਉਹ ਜਿਹੜੇ ਵੈਸਟ ਦੇ ਲੋਕ ਆ ਥੋੜ੍ਹੇ ਜਿਹੇ ਆਲਸੀ ਹੋ ਗਏ, ਉਹ ਫਨ ਲਵਰ ਹੋ ਗਏ, ਉਹ ਪਿੰਡ ਛੱਡ ਕੇ ਆਪਦੇ ਸ਼ਹਿਰਾਂ ਦੀ ਅਪਾਰਟਮੈਂਟ 'ਚ ਰਹਿਣ ਲੱਗ ਗਏ। ਉਹਨਾਂ ਨੂੰ ਸਿਰਫ ਚਾਰ ਦਿਨ ਕੰਮ ਤੱਕ ਮਤਲਬ ਹੈ। ਫਿਰ ਸਾਡੇ ਲਈ ਵਰਕਰ ਕਿੱਥੋਂ ਰਹਿਣਗੇ?
ਫਿਰ ਉਹਨਾਂ ਨੇ ਨਵਾਂ ਥਾਟ ਸੋਚਿਆ, ਦੇ ਸਟਾਰਟਡ ਦਿਸ ਸਮਾਜਿਕ ਮੀਡੀਆ। ਉਹ ਕਹਿੰਦੇ ਇਹਨਾਂ ਨੂੰ ਹੈਬਿਟ ਤਾਂ ਪਾਓ। ਅੱਜ ਚਾਰ ਸਾਲ ਦਾ ਨਿਆਣਾ ਜਾਂ ਤਿੰਨ ਸਾਲ ਦਾ ਨਿਆਣਾ ਰੋਟੀ ਤਾਂ ਖਾਂਦਾ, ਪਹਿਲਾਂ ਹੱਥ 'ਚ ਫੋਨ ਫੜਾਓ। ਅਡਿਕਟ ਕਰਤਾ ਨਾ ਕੀਬੋਰਡ ਲਈ, ਬਸ ਇਹ ਫਿਰ ਮਤਲਬ ਉਹ ਆਪਣੀ ਲਾਈਨ ਬਣਾਈ ਰੱਖਦੇ ਆ। ਕਿਉਂ ਤੁਹਾਨੂੰ ਭੋਜਨ ਖਾਣ ਲੱਗੇ ਲਾਲ ਰੰਗ ਦੇ ਲੋਗੋ ਕਿਉਂ ਮਿਲਦੇ ਆ? ਕਿਉਂਕਿ ਜਿਹੜੇ ਸਾਡੀ ਬਾਡੀ ਦੇ ਚੱਕਰ ਹੈ, ਜੋ ਪੁਰਾਤਨ ਸਾਡੀ ਸੱਭਿਅਤਾ ਮੁਤਾਬਕ, ਉਹ ਰੈੱਡ ਕਲਰ, ਉਹ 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 ਫਾਇਰ ਦਾ ਸਾਈਨ ਹੈ। ਤੁਸੀਂ ਇਹ ਬਹੁਤ ਦੂਰ ਅੰਦੇਸ਼ੀ ਦੀਆਂ ਗੱਲਾਂ ਇਕੱਲੇ ਆਇਓ, ਫਿਰ ਆਪਾਂ ਮਾਰਾਂਗੇ ਗੱਪਾਂ ਬੈਠ ਕੇ।
ਜੀ।
ਉਦੋਂ ਹਾਂ ਜੀ, ਦੇਖੋ ਪੂਰੀ ਦੁਨੀਆ ਜਕੜ ਲਈ, ਸਿਆਸਤ ਭਾਰੂ ਹੈ ਹਰ ਚੀਜ਼ ਤੇ, ਕੋਈ ਸ਼ੱਕ ਨਹੀਂ। ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ। ਹਾਂ, ਹਵਾਏ ਵੇਲੇ ਤਾਂ ਅਸੀਂ ਬਹੁਤ ਲਟਾ ਪੀਂਘ ਹੋਏ, ਸਾਡੇ ਤਾਂ ਬੜੇ ਪਰਚੇ ਪੁਰਚੇ ਹੋਏ ਆ। ਕਈ ਵਾਰੀ ਕਈ ਬੰਦੇ ਪੁੱਛਦੇ, ਦੇਖੋ ਹਰ ਹਰ ਬੰਦਾ ਆਪਣੇ ਤਰੀਕੇ ਨਾਲ ਕੰਮ, ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਿਲਾਫ ਬੋਲਦਾ। ਤੋ ਜਦੋਂ ਅਸੀਂ ਕੈਰੀਅਰ ਸ਼ੁਰੂ ਹੋਇਆ ਸਾਡੇ 'ਚ ਇਸ ਤਰ੍ਹਾਂ ਦਾ, ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ 'ਚੋਂ, ਸਾਡੇ ਬਹੁਤ ਸੱਜਣ ਸੰਘਰਸ਼ੀ ਸੀ, ਪਰ ਉਹ ਉਹ ਉਹਦੇ ਉਹਦੇ ਨਾਲ ਲੜਨਾ ਬਹੁਤ ਔਖਾ ਸੀ। ਅੱਜ ਵੀ ਉਹੀ ਹਾਲ ਹੈ। ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਂਦੇ ਹੋ, ਉਹ ਡੱਕ ਦਿੰਦਾ। ਪਰ ਇਹ ਦੇਖੋ, ਇਹ ਇਨਸਾਨੀ ਜ਼ਿੰਦਗੀ ਹੈ, ਇਹਦੇ ਨਾਲ ਤਾਂ ਲੜਨਾ ਤਾਂ ਪੈਂਦੀ ਹੈ, ਆਵਾਜ਼ ਤਾਂ ਤੁਹਾਨੂੰ ਚੱਕਣੀ ਪੈਂਦੀ ਹੈ। ਚੱਕਦੇ ਰਹੋ ਕਿੱਥੇ ਤੱਕ ਜਾਂਦੀ ਹੈ। ਔਰ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਗਰੀਲਾ ਯੁੱਧ ਉਹ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਲੜਿਆ ਜਾਂਦਾ ਸੀ। ਅੱਜ ਵਿਚਾਰ ਦਾ ਯੁੱਗ ਆ ਗਿਆ, ਜਿਹੜਾ ਗੁਰੂ ਸਾਹਿਬ ਨੇ ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ। ਹੁਣ ਦੇਖੋ ਅੱਗੇ ਅੱਗੇ ਦੁਨੀਆ ਕਿਵੇਂ ਬਦਲਦੀ ਹੈ। ਨਹੀਂ, ਮੈਂ ਦੇਖੋ ਮੇਰੀ ਇੱਕ ਚੀਜ਼ ਯਾਦ ਰੱਖਿਓ, ਮੈਂ ਮੈਨੂੰ ਪਤਾ ਸੀ ਤੈਂ ਸ਼ਰਾਰਤ ਕਰਨੀ, ਉੱਠ ਕੇ ਆਇਆ ਤੂੰ ਕੁਰਸੀ ਤੋਂ। ਨਹੀਂ, ਮੈਨੂੰ ਦਿਖਦਾ ਨਿਗਾਹ ਨਹੀਂ ਘਟੀ ਮੇਰੀ, ਸੈੱਟ ਹੈ। ਪ੍ਰੋਬਲਮ ਹੈ ਮੇਰੀਆਂ ਦੋ ਆ। ਮੈਂ ਸਾਰੇ ਅੰਦੋਲਨ 'ਚ ਤੁਸੀਂ ਦੇਖਿਆ ਹੋਣਾ, ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ ਮੈਂ ਰਿਸਪੈਕਟਫੁਲੀ ਕਰਦਾ। ਸਟੇਜ 'ਤੇ ਖੜ੍ਹ ਕੇ ਤੈਸ਼ 'ਚ ਆ ਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ, ਪਰ ਉਹਦੇ ਨਾਲ ਤੁਸੀਂ ਆਪਣਾ ਕਿਰਦਾਰ ਸੁੱਟ ਲੈਂਦੇ ਹੋ। ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ। ਮੈਂ ਤਾਂ ਇਹੀ ਸਿੱਖਿਆ, ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ, ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ, ਆਪਾਂ ਕਿਉਂ ਛੋਟੀ ਛੋਟੀਆਂ ਗੱਲਾਂ 'ਚ ਪਾਇਆ। ਦੇਖੋ ਮੈਨੂੰ ਵਿਚਾਰ, ਮੈਂ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਦਾ, ਤੁਸੀਂ ਮੈਨੂੰ ਸੌ ਵਾਰੀ ਕਹੋ ਸੌ ਗਾਲਾਂ ਕੱਢ ਲਓ, ਮੈਨੂੰ ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀ ਆ ਭੇਡਾਂ ਨੇ, ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ, ਮੈਂ ਪੰਜਾਬ ਨੂੰ ਪਿਆਰ ਕਰਦਾ ਔਰ ਮੈਨੂੰ ਇਹ ਸਫਾਈ ਦੇਣ ਦੀ ਲੋੜ ਥੋੜ੍ਹੀ ਹੈ। ਮੈਂ ਬਾਬਾ ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਸ- ਬਾਪੂ ਨੇ ਇੱਕ ਵਾਰੀ ਮੱਥਾ ਟਿਕਾਇਆ ਸੀ, ਉੱਥੇ ਹੀ ਟੇਕਿਆ, ਹੋਰ ਕਿਤੇ ਨਹੀਂ ਟੇਕਦੇ। ਤੋ ਇਹ ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਆਪਾਂ ਕਿਸੇ ਦੀ ਗੱਲ ਹੀ ਨਾ ਕਰੋ ਯਾਰ, ਜੇ ਤੁਸੀਂ ਗੱਲ ਕਰੋਗੇ ਤਾਂ ਹੀ ਗੱਲ ਅੱਗੇ ਵਧੂਗੀ। ਸਾਡਾ ਵਿਚਾਰ ਹੈ, ਅਸੀਂ ਕਿਸਾਨੀ ਨੂੰ ਪਿਆਰ ਕਰਦੇ ਹਾਂ, ਅਸੀਂ ਆਪਦੇ ਜਿਹੜੇ ਸਾਡੇ ਬਜ਼ੁਰਗ ਹੋਏ ਆ, ਸਾਡੇ ਸਪਿਰਚੁਅਲੀ, ਉਹਨਾਂ ਨੂੰ ਪਿਆਰ ਕਰਦੇ ਹਾਂ ਅਸੀਂ। ਸਾਡਾ ਇਹ ਮੰਤਵ ਹੈ ਔਰ ਅਸੀਂ ਆਪ ਦਾ ਵਿਚਾਰ ਛੱਡਦੇ ਜਾਈ ਜਾਣਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ। ਔਰ ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਆ। ਮੌਸਮੀ ਲੋਕ ਹਮੇਸ਼ਾ ਉਹ ਗੱਲ ਕਰਦੇ ਜਿਹੜਾ ਜਿਹਦਾ ਮੁੱਦਾ ਬਣੇ। ਆਪਾਂ ਮੈਂ ਤਾਂ ਸ਼ੌਕੀਨ ਨਹੀਂ, ਮੈਨੂੰ ਲੱਗਦਾ ਸਾਈਡ ਤੇ ਉਹ ਆਪਣਾ ਕੰਮ ਕਰੋ, ਸਾਡਾ ਕੰਮ ਬਹੁਤ ਚੰਗਾ। ਔਰ ਪੰਜਾਬ ਜਾਂ ਪੰਜਾਬੀ ਜਾਂ ਐਡਾ ਐਡਾ ਛੋਟਾ ਵਿਚਾਰ ਥੋੜ੍ਹੀ ਆਪਣਾ ਵੀ ਕਿਸੇ ਦੇ ਆਖੇ ਛੋਟਾ ਹੋ ਜੂ। ਔਰ ਜਿਹੜੇ ਲੋਕ ਮਤਲਬ ਚਲਦੀ ਗੰਗਾ ਹੱਥ ਧੋਣ ਵਾਲਾ ਕੰਮ ਹੁੰਦਾ ਵੀ ਜਦੋਂ ਕੋਈ ਮੁੱਦਾ ਭਖਦਾ ਚੀਕਾਂ ਮਾਰਦੇ ਆ, ਫਿਰ ਜਦੋਂ ਕੋਈ ਪੁਲਿਸ ਰੇਡ ਕਰਦੀ ਹੈ ਫਿਰ ਫਿਰ ਰਾਟ ਪੈਂਦਾ, ਫਿਰ ਭੱਜਦੇ ਆ, ਫਿਰ ਜਦੋਂ ਟੈਕਸ ਵਾਲੇ ਫੋਨ ਕਰਦੇ ਫਿਰ ਉੱਧਰ ਨੂੰ ਨਾ, don't do that. ਆਪਾਂ ਆਪਣਾ ਕੰਮ ਕਰਨਾ, ਅਸੀਂ ਕਿਸੇ ਦੀ ਗੱਲ ਹੀ ਨਹੀਂ ਕਰਨੀ ਯਾਰ। ਸਾਡਾ ਪੰਜਾਬ, ਸਾਡੀ ਪੰਜਾਬੀ ਬਹੁਤ ਵੱਡੀ ਹੈ ਔਰ ਸਾਡੇ ਕੋਲ ਸਿੱਖਿਆ ਬਹੁਤ ਵੱਡੀ ਹੈ ਗੁਰੂ ਸਾਹਿਬ ਦੀ। ਬਸ ਠੀਕ ਹੈ, ਅਸੀਂ ਆਪਣਾ ਕੰਮ ਕਰਦੇ ਜਾਈ ਜਾਣਾ।